ਕਰਦਾ ਉਹਨਾਂ ਕੋਚ ਸਾਹਿਬਾਨਾਂ ਦਾ, ਜਿਨ੍ਹਾਂ ਨੇ ਹੁਣ ਪਿੰਡਾਂ ਦੇ ਵਿੱਚ ਕੈਂਪ ਆ ਜਿਹੜੇ ਉਹ ਸ਼ੁਰੂ ਕਰ ਦਿੱਤੇ ਆ। ਪਹਿਲਾਂ ਉਹਨਾਂ ਭਰਾਵਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ, ਜਿਨ੍ਹਾਂ ਪਿੰਡਾਂ ਦੇ ਵਿੱਚ ਕਬੱਡੀ ਦੀ ਟ੍ਰੇਨਿੰਗ ਦੇ ਕੈਂਪ ਜਿਹੜੇ ਉਹ ਸ਼ੁਰੂ ਵੀ ਹੋ ਚੁੱਕੇ ਨੇ। ਤੇ ਮੈਂ ਪੰਜਾਬ ਦੀਆਂ ਸਾਰੀਆਂ ਅਕੈਡਮੀਆਂ ਨੂੰ ਬੇਨਤੀ ਕਰਦਾ, ਫੈਡਰੇਸ਼ਨਸ ਦੀ ਗੱਲ ਹੋਈ, ਬਿੱਲੇ ਨੇ ਆਖਿਆ ਵੀ ਪਹਿਲਾਂ ਤਿੰਨ ਸੀ, ਚਾਰ ਹੋ ਜਾਣ, ਭਾਵੇਂ ਦੀ ਪੰਜ ਹੋ ਜਾਣ, ਕੋਈ ਗੱਲ ਨਹੀਂ। ਪੰਜਾਬ ਹੈ, ਬਹੁਤ ਵੱਡਾ ਹੈ ਔਰ ਕਬੱਡੀ ਵੀ ਬਹੁਤ ਹੁੰਦੀ ਹੈ ਬਿੱਲਿਆ, ਇਹ ਹੋਣੀ ਵੀ ਚਾਹੀਦੀ ਆ। ਚਲੋ ਹਰ ਇੱਕ ਫੈਡਰੇਸ਼ਨ ਆਪੋ ਆਪਣਾ ਵਧੀਆ ਕਰਕੇ ਦਿਖਾਵੇ, ਮੈਂ ਤੇ ਇਹ ਗੱਲ ਕਹਿਣਾ, ਸਾਰਿਆਂ ਲਈ ਬੈਸਟ ਵਿਸ਼ੇਸ ਨੇ। ਪਰ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਹੁਣ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲੱਗੇ ਐ, ਉਹਨਾਂ ਕੈਂਪਾਂ ਨੂੰ ਸਾਂਭੀਏ। ਉੱਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ, ਮੈਂ ਉਹਨਾਂ ਇਲਾਕੇ ਜਿੱਥੇ ਜਿੱਥੇ ਕੈਂਪ ਲੱਗੇ ਐ, ਜਿਹੜੇ ਉਹਨਾਂ ਇਲਾਕਿਆਂ ਦੇ ਸਾਡੇ ਪ੍ਰਮੋਟਰ ਭਰਾ ਨੇ ਜਾਂ ਕਬੱਡੀ ਨੂੰ ਸਪੋਰਟ ਕਰਦੇ ਆ, ਉਹਨਾਂ ਨੂੰ ਬੇਨਤੀ ਆ ਵੀ ਉਹਨਾਂ ਨੂੰ ਜਦੋਂ ਮਿਹਨਤ ਕਰਦੇ ਆ ਨਾ ਸਵੇਰੇ, ਤੇ ਜਦੋਂ ਉਹ ਮਿਹਨਤ ਕਰਕੇ ਹਟਦੇ ਆ, ਤੇ ਜੇ ਖੁਰਾਕ ਪਾਣੀ ਉਹਨਾਂ ਗਰਾਊਂਡਾਂ ਦੇ ਵਿੱਚ ਹੀ ਮਿਲ ਜੇ, ਜਿਵੇਂ ਕਹਿੰਦੇ ਦੁੱਧ ਮਿਲ ਜੇ ਤੇ ਨਾਲ ਕੋਈ ਛੋਲੇ ਬਦਾਮ ਮਿਲ ਜਾਣ, ਖੁਰਾਕ ਮਿਲ ਜੇ, ਤੇ ਉਹਦੇ ਨਾਲ ਦੀ ਰੀਸ ਨਹੀਂ ਹੋਣੀ। ਸੋ ਆਪਾਂ ਇਸ ਤਰ੍ਹਾਂ ਮੇਰੇ ਵੀਰੋ ਜਿਹੜਾ ਕੋਈ ਉਪਰਾਲੇ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਪਲੇਅਰ ਨੇ ਲੋੜਵੰਦ ਪਰਿਵਾਰਾਂ ਦੇ, ਉਹਨਾਂ ਨੂੰ ਵੀ ਆਪਾਂ ਉਠਾ ਸਕੀਏ, ਉਹਨਾਂ ਦੀ ਵੀ ਸਪੋਰਟ ਹੋ ਸਕੇ। ਸੋ ਮੈਂ ਤਹਿ ਦਿਲ ਤੋਂ ਧੰਨਵਾਦ ਉਹਨਾਂ ਭਰਾਵਾਂ ਦਾ ਕਰਦਾ।